ਸਰ, ਅੱਜ ਪ੍ਰੈਸ ਕਾਨਫਰੰਸ ਕਿਸ ਵਿਸ਼ੇ ਤੇ ਰੱਖੀ ਗਈ ਹੈ?
ਮਾਨਯੋਗ ਸੀਐਮ ਸਾਹਿਬ, ਸਾਡੇ ਮਾਨਯੋਗ ਡੀਜੀਪੀ ਸਾਹਿਬ, ਡੀਆਈਜੀ ਫਿਰੋਜ਼ਪੁਰ ਰੇਂਜ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤਰਨ ਤਾਰਨ ਪੁਲਿਸ ਨੇ ਜਿਹੜਾ ਗੈਂਗਸਟਰਸ ਤੇ ਗੈਂਗਸਟਰਵਾਦ ਦੇ ਖਿਲਾਫ ਆਪਣੀ ਮੁਹਿੰਮ ਚਲਾਈ ਹੈ, ਉਹਦੇ ਤਹਿਤ ਸਾਨੂੰ ਕਾਫੀ ਟਾਈਮ ਤੋਂ ਇਨਪੁਟਸ ਆ ਰਹੇ ਸੀਗੇ ਕਿ ਇਸ ਇਲਾਕੇ ਦੇ ਵਿੱਚ ਖਾਸ ਤੌਰ ਤੇ ਚਬਾਲ ਏਰੀਆ ਦਾ ਇਲਾਕਾ ਹੋ ਗਿਆ, ਅੰਮ੍ਰਿਤਪਾਲ ਨਾਮ ਦਾ ਗੈਂਗਸਟਰ ਜਿਹੜਾ ਕਿ ਹਾਲ ਦੇ ਸਮੇਂ ਦੇ ਵਿੱਚ ਕੈਨੇਡਾ ਦੇ ਵਿੱਚ ਹੈ, ਉਹਨੇ ਕੋਈ ਟਾਰਗੇਟਿਡ ਕਿਲਿੰਗ ਕਰਨੀ ਹੈ ਤੇ ਆਪਣੇ ਜਿਹੜੇ ਵਿਰੋਧੀ ਹੈ ਉਹਨਾਂ ਦਾ ਨੁਕਸਾਨ ਕਰਨਾ ਹੈ। ਤੇ ਉਸੇ ਇਨਪੁਟ ਨੂੰ ਆਪਾਂ ਡਿਵੈਲਪ ਕਰਦੇ ਹੋਏ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਸਾਨੂੰ ਇਸ ਤਫਤੀਸ਼ ਦੌਰਾਨ ਇਹ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਟਾਈਮ ਪਹਿਲਾਂ ਇੱਕ ਮਰਡਰ ਦਾ ਅਟੈਂਪਟ ਕਰਨਾ ਸੀਗਾ, ਜਿਹੜਾ ਕਿ ਨਾਕਾਮ ਹੋ ਗਿਆ ਸੀ। ਉਹ ਜਿਹੜੇ ਸ਼ੂਟਰ ਸੀਗੇ, ਉਹ ਸ਼ੂਟਰ ਜੱਗੂ ਭਗਵਾਨਪੁਰੀਆ, ਜਿਹੜਾ ਕਿ ਨਾਮੀ ਬਟਾਲੇ ਦਾ ਗੈਂਗਸਟਰ ਹੈ, ਉਹਨੇ ਪ੍ਰੋਵਾਈਡ ਕਰਾਏ ਸੀਗੇ। ਤੇ ਕੱਲ ਸਾਡੀ ਜਿਹੜੀ ਸੀਆਈਏ ਦੀ ਟੀਮ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ, ਜਦੋਂ ਇਹਨਾਂ ਦੇ ਪਹਿਲਾਂ ਤਿੰਨ ਜਿਹੜੇ ਸ਼ੂਟਰ ਸੀਗੇ ਮੇਨ, ਉਹਨਾਂ ਨੂੰ ਤਰਨਤਾਰਨ ਤੋਂ ਗ੍ਰਿਫਤਾਰ ਕੀਤਾ। ਇਹਨਾਂ ਦੇ ਨਾਮ ਨੇ ਹਰਪਾਲ ਸਿੰਘ, ਜਿਹੜਾ ਕਿ ਨੂਰਪੁਰ ਨੇੜੇ ਸ਼੍ਰੀ ਹਰਗੋਬਿੰਦਪੁਰ ਦਾ ਰਹਿਣ ਵਾਲਾ ਹੈ, ਗੁਰਮੀਤ ਸਿੰਘ ਉਰਫ ਰਾਵਲ, ਜਿਹੜਾ ਕਿ ਜੱਗੂ ਭਗਵਾਨਪੁਰੀਏ ਦੇ ਪਿੰਡ ਦਾ ਹੀ ਰਹਿਣ ਵਾਲਾ ਹੈ, ਭਗਵਾਨਪੁਰੇ ਦਾ, ਲਵਪ੍ਰੀਤ ਸਿੰਘ ਉਰਫ ਐਨਪੀ, ਜਿਹੜਾ ਕਿ ਨਵਾਂ ਪਿੰਡ ਦਾ ਰਹਿਣ ਵਾਲਾ ਹੈ। ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਾਨੂੰ ਇਹ ਕਲੀਅਰ ਹੋ ਗਿਆ ਕਿ ਇਹ ਮੋਡਿਊਲ ਦੇ ਵਿੱਚ ਦੋ ਬੰਦੇ ਹੋਰ ਨੇ ਜਿਨ੍ਹਾਂ ਵਿੱਚੋਂ ਇੱਕ ਸ਼ੂਟਰ ਹੈ ਤੇ ਦੂਜਾ ਜਿਹੜਾ ਕਿ ਲੌਜਿਸਟਿਕਸ ਪ੍ਰੋਵਾਈਡ ਕਰਦਾ ਹੈ, ਇਹਨਾਂ ਨੂੰ ਫੈਸਿਲਿਟੇਟ ਕਰਦਾ ਹੈ, ਵੈਪਨਸ ਪ੍ਰੋਵਾਈਡ ਕਰਵਾਉਂਦਾ ਹੈ। ਉਹਨਾਂ ਵਿੱਚ ਜਿਹੜੇ ਦੋ ਬੰਦੇ ਸੀ, ਇਹਨਾਂ ਦਾ ਨਾਮ ਹੈ ਸੰਦੀਪ ਸਿੰਘ ਉਰਫ ਗੋਲੀ, ਜਿਹੜਾ ਕਿ ਕੋਟ ਖਾਲਸਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਸ਼ਮਸ਼ੇਰ ਸਿੰਘ ਉਰਫ ਸ਼ੇਰਾ, ਜਿਹੜਾ ਪਾਸ਼ੀਆਂ ਪਿੰਡ ਦਾ, ਥਾਣੇ ਰਮਦਾਸ ਦਾ ਰਹਿਣ ਵਾਲਾ ਹੈ। ਇਹ ਕੁੱਲ ਆਪਾਂ ਹੁਣ ਤੱਕ ਪੰਜ ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਕੋਲੋਂ ਚਾਰ ਵੈਪਨ, ਜਿਹਦੇ ਵਿੱਚੋਂ ਇੱਕ USA made Glock weapon ਵੀ ਸ਼ਾਮਲ ਹੈ, ਉਹ ਅਸੀਂ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਤੇ ਇਹਨਾਂ ਦੀ ਜਿਹੜੀ ਪੁਰਾਣੀ ਕ੍ਰਿਮੀਨਲ ਹਿਸਟਰੀ ਆਪਾਂ ਵੇਖੀਏ, ਜਿਹੜਾ ਗੁਰਮੀਤ ਸਿੰਘ ਉਰਫ ਰਾਵਲ ਹੈ, ਇਹਦੇ ਖਿਲਾਫ ਪਹਿਲਾਂ ਹੁਣ ਤੱਕ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ, ਦੋ ਮੁਕੱਦਮੇ ਆਲਰੇਡੀ ਦਰਜ ਨੇ ਬਟਾਲੇ ਜ਼ਿਲ੍ਹੇ ਦੇ। ਜਿਹੜਾ ਦੂਜਾ ਲਵਪ੍ਰੀਤ ਸਿੰਘ ਉਰਫ ਐਨਪੀ ਹੈ, ਇਹ ਸ਼ਾਤਰ ਬਦਮਾਸ਼ ਹੈ। ਇਹਦੇ ਤੇ ਹੁਣ ਤੱਕ ਸਾਨੂੰ ਜਿਹੜਾ ਪਤਾ ਲੱਗਿਆ, ਪੰਜ ਪਰਚੇ ਹੁਣ ਤੱਕ ਦਰਜ ਹੋਣੇ ਪਾਏ ਗਏ ਹੈ। ਇਹਨਾਂ ਦੀ ਗ੍ਰਿਫਤਾਰੀ ਤੋਂ ਇੱਕ ਜਿਹੜਾ ਇਹ ਮੋਡਿਊਲ ਹੈ, ਇਸ ਗੈਂਗ ਨੇ ਪਹਿਲਾਂ, ਤੁਹਾਨੂੰ ਪਤਾ ਹੋਣਾ, ਸੋਨੂ ਸਰਪੰਚ ਦਾ ਮਰਡਰ ਵੀ ਕੀਤਾ ਸੀਗਾ। ਸੇਮ ਗੈਂਗ ਨੇ ਲਾਲੂ ਘੁੰਮਣ ਵੀ ਮਰਡਰ ਕਰਵਾਇਆ ਸੀਗਾ। ਤੇ ਇੱਕ ਬੜੀ ਭਾਰੀ ਇਹਨਾਂ ਦੀ ਜਿਹੜੀ ਕਮਰ ਦੀ ਕਹੀਏ ਹੱਡੀ ਟੁੱਟੀ ਹੈ। ਇਹ ਸ਼ੂਟਰਾਂ ਨੇ ਜੇ ਨਹੀਂ ਫੜੇ ਜਾਂਦੇ, ਕੋਈ ਹੋਰ ਵੀ ਇਹਨਾਂ ਨੇ ਪਲੈਨਿੰਗ ਕੀਤੀ ਹੋਈ ਸੀਗੀ ਜਿਹੜਾ ਨੁਕਸਾਨ ਕਰਨਾ ਸੀਗਾ।
ਤੇ ਮੈਂ ਇੱਕ ਨੂੰ ਬੜੀ ਤਰਨ ਤਾਰਨ ਪੁਲਿਸ ਦੀ, ਸਾਡੀ ਸੀਆਈਏ ਟੀਮ ਦੀ ਇੱਕ ਕਾਮਯਾਬੀ ਮੰਨਦਾ ਕਿ ਇਹਨਾਂ ਨੂੰ ਫੜ ਕੇ ਇਹਨਾਂ ਕੋਲੋਂ ਇਹ ਰਿਕਵਰੀ ਕੀਤੀ ਹੈ।
ਇਹਨਾਂ
ਹਾਂਜੀ, ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਹੁਣ ਤੱਕ ਮੁੱਢਲੀ ਪੁੱਛਗਿੱਛ ਤੇ ਦੋ ਬੰਦੇ ਜਿਹੜੇ ਨੇ, ਗੁਰਮੀਤ ਸਿੰਘ ਉਰਫ ਰਾਵਲ ਤੇ ਲਵਪ੍ਰੀਤ ਸਿੰਘ ਉਰਫ ਐਨਪੀ, ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਨੇ।
ਸਰ, ਅੰਮ੍ਰਿਤਪਾਲ ਨੂੰ ਵੀ ਸਰ ਬਾਹਰੋਂ ਲਿਆਉਣ ਦੀ ਕੋਈ ਕਰ ਰਹੀ ਹੈ?
ਸਰ, ਹੋਰ ਵੀ ਸੰਭਾਵਨਾ ਜੀ?
ਹਾਂਜੀ, ਹੁਣ ਜੀ ਆਪਾਂ ਅੰਮ੍ਰਿਤਪਾਲ ਬਾਠ ਨੂੰ ਵੀ ਉੱਥੋਂ ਕੋਸ਼ਿਸ਼ ਕਰਾਂਗੇ ਐਕਸਟ੍ਰੈਡਿਟ ਕਰਾਉਣ ਦੀ, ਜੱਗੂ ਭਗਵਾਨਪੁਰੀਆ ਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ।
ਸਰ, ਕੋਈ ਪੁਲਿਸ ਰਿਮਾਂਡ ਵੀ ਲੈ ਗਿਆ?
ਹਾਂਜੀ।
ਪੁਲਿਸ ਰਿਮਾਂਡ ਲਿਆ ਗਿਆ ਕੋਈ ਇਹਨਾਂ ਦਾ?
ਇਹਨਾਂ ਨੂੰ ਹੁਣ ਪੇਸ਼ ਕਰਾਉਣਾ ਹੈ, ਅਰੈਸਟ ਪਈ ਹੈ ਤੇ ਉਸ ਤੋਂ ਬਾਅਦ ਪੁਲਿਸ ਰਿਮਾਂਡ ਲਵਾਂਗੇ।
ਸਰ, ਇਹਨਾਂ ਦਾ ਪਲਾਨ ਕੀ ਸੀ? ਕੋਈ ਸਿਆਸੀ ਪਰਸਨ ਨੂੰ ਕਿਸੇ ਨੂੰ ਅੱਜ ਕਰਨਾ ਹੀ ਟਾਰਗੇਟ ਤੇ ਕੌਣ ਸੀ?
ਇਹਨਾਂ ਨੇ ਜਿਹੜੇ ਅੰਮ੍ਰਿਤਪਾਲ ਬਾਠ ਦੇ ਰਾਈਵਲਸ ਨੇ, ਜਿਹੜੇ ਜਿਨ੍ਹਾਂ ਤੋਂ ਉਹ ਰੱਖਦਾ ਹੈ, ਦੁਸ਼ਮਣੀ ਰੱਖਦਾ ਹੈ, ਉਹਨਾਂ ਨੂੰ ਟਾਰਗੇਟ ਕਰਨ ਦਾ ਇਹਨਾਂ ਨੇ ਪਲਾਨ ਬਣਾਇਆ ਸੀਗਾ।